Dil Dar Bande channel ਤੇ ਸਾਰੇ ਹੀ ਦੋਸਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ, ਜੀ ਆਇਆਂ ਨੂੰ ਕਹਿੰਦੇ ਆ। ਜਿੰਨੇ ਵੀ ਘੋੜਾ ਪਾਲਕ ਵੀਰ ਮਾਘੀ ਮੇਲੇ ਤੇ ਪਹੁੰਚੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਵੱਧ ਤੋਂ ਵੱਧ ਆਪੋ ਆਪਣੇ ਜਾਨਵਰ ਲੈ ਕੇ ਆਓ, ਤੇ ਜੇ ਕਿਸੇ ਨੇ ਜਾਨਵਰ ਖਰੀਦਣੇ ਆ ਤਾਂ ਉਹ ਵੀ ਮੰਡੀ 'ਚ ਜ਼ਰੂਰ ਮਾਰੋ ਗੇੜਾ। ਮੰਡੀ ਸਤਾਰਾਂ ਅਠਾਰਾਂ ਤਰੀਕ ਤੱਕ ਚੱਲੂ ਹਜੇ। ਤੇ ਸੇਲ ਤੇ ਆ ਬਾਈ ਕੋਲੇ ਪੰਜ ਜਾਨਵਰ, ਤਿੰਨ ਨੁਕਰੇ ਆ, ਬਾਕੀ ਆਪਾਂ ਸਾਰੀ ਮਾਲਕ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਠੀਕ ਠਾਕ ਹੋ?
ਹਾਂ, ਵਧੀਆ ਬਾਈ।
ਬਾਈ ਸਭ ਤੋਂ ਪਹਿਲਾਂ ਤਾਂ ਆਪਣੇ ਦੋਸਤਾਂ ਨੂੰ ਇਹ ਦੱਸੋ ਵੀ ਤੁਸੀਂ ਕਿਹੜੀ ਜਗ੍ਹਾ ਤੋਂ ਪਹੁੰਚੇ ਆ ਇਸ ਮੇਲੇ 'ਚ?
ਆਪਣਾ ਬਈ ਪਿੰਡ ਬਿਸ਼ਨੰਦੀ ਆ, ਜੈਤੋ ਗੰਗਸਰ ਦੇ ਕੋਲੇ ਰਹਿ ਜਾਂਦਾ ਤੇ ਜ਼ਿਲ੍ਹਾ ਫਰੀਦਕੋਟ ਆ ਬਈ।
ਠੀਕ ਆ, ਠੀਕ ਆ ਬਾਈ। ਤੇ ਕੀ ਨਾਮ ਬਾਈ ਤੁਹਾਡਾ?
ਬਾਈ ਆਪਣਾ ਹਰਮਨ ਆ, ਹਰਮੀਤ ਦਾ ਮੁੰਡਾ, ਬਿਸ਼ਨੰਦੀ ਵਾਲੇ ਹਰਮੀਤ ਦਾ।
ਵਸ਼ਨੰਦੀ ਵਾਲੇ ਹਰਮੀਤ ਦਾ ਮੁੰਡਾ ਹਰਮਨ, ਠੀਕ ਆ। ਤੇ ਛੋਟੀ ਉਮਰ 'ਚ ਮਿੱਤਰੋ ਇਹਨੂੰ ਸ਼ੌਂਕ ਪਿਆ ਗਾ ਘੋੜੀਆਂ ਦਾ। ਕਿੰਨੀ ਉਮਰ ਆ ਬਾਈ?
ਬਾਈ ਸੋਲਾਂ ਸਾਲ।
ਸੋਲਾਂ ਸਾਲ। ਬਹੁਤ ਵਧੀਆ ਸ਼ੌਂਕ ਆ ਬਾਈ ਇਹ। ਤੇ ਬਾਈ ਆ ਜਾ, ਇਹਦੇ ਬਾਰੇ ਗੱਲ ਕਰ ਆ, ਘੋੜੀ ਬਾਰੇ ਦੱਸ, ਡਿਟੇਲ ਦੇ ਆਪਣੇ ਦੋਸਤਾਂ ਨੂੰ ਇਹਦੀ।
ਇਹ ਬਾਈ ਕਾਲੀ ਜੰਬੀ ਘੋੜੀ ਆ, ਸਾਢੇ ਅੱਠ ਮਹੀਨੇ ਦੀ ਗੱਭਣ ਆ ਬਈ।
ਅੱਛਾ ਜੀ, ਠੀਕ ਆ,
ਆਪਣੇ ਕੋਲੇ ਆਪਦੇ ਕੋਲੇ ਘੋੜਾ ਜੈਵੀਰ ਦਾ, ਉਹ ਤੋਂ ਗੱਭਣ ਆ ਬਈ।
ਠੀਕ ਆ, ਠੀਕ ਆ। ਉਹ ਤੋਂ ਗੱਭਣਾ ਇਹ।
ਤੇ ਹਾਂ ਬਈ, ਉਮਰ ਇਹਦੀ ਛੇ ਸਾਲ ਆ।
ਠੀਕ ਆ।
ਪਿਛਲੀ ਵਾਰ ਇਹਨੇ ਨੁਕਰਾ ਵਛੇਰਾ ਹੀ ਦਿੱਤਾ ਸੀਗਾ।
ਅੱਛਾ ਅੱਛਾ। ਤੇ ਹੁਣ ਇਹ ਦੂਜਾ ਨਹੀਂ ਸਵਾਰੀ ਸਵੂਰੀ ਕਿਵੇਂ ਕਰਾਉਂਦੀ ਆ ਇਹ?
ਸਵਾਰੀ ਦੀ ਬਈ ਪਾਸ ਆ।
ਠੀਕ ਆ।
ਹਾਂ,
ਤੇ ਇਹ ਫਿਰ ਬਾਲ ਭੌਰੀਆਂ ਦੀ ਸਾਫ ਆ?
ਜਮਾ ਸਾਫ।
ਠੀਕ ਆ। ਤੇ ਕਿੰਨੇ ਦੀ ਛੱਡ ਦੇਗਾ ਭਰਾ?
ਇਹਦਾ ਬਈ ਮੁੱਲ ਤਾਂ ਇੱਕ ਚਾਲੀ ਕਰਦੇ ਆ, ਮਾਨਤਾਲ ਕਰ ਦਾਂਗੇ।
ਹੂੰ। ਤੇ ਹਾਈਟ ਕਿੰਨੀ ਆ?
ਹਾਈਟ ਬਈ ਇਹਦੀ ਸੱਠੋਂ ਬਾਹਰ ਆ, ਸੱਠ ਇੰਚ।
ਠੀਕ ਆ, ਪੂਰੀ ਸੱਠ ਆ। ਤੇ ਇਹ ਤੋਂ ਇਲਾਵਾ ਬਈ ਇੱਧਰ
ਇੱਧਰ ਬਈ ਇਹ ਨੁਕਰਾ ਵਛੇਰਾ ਬਈ ਬਾਕਰਪੁਰ ਵਾਲੇ ਨੂਰੇ ਘੋੜੇ ਦਾ,
ਇਹਨੂੰ ਬਾਕਰਪੁਰ ਵਾਲੇ।
ਨੂਰੇ ਘੋੜੇ ਦਾ ਜਿਹੜਾ ਬਈ ਸਪੈਰ ਹੋ ਗਿਆ ਸੀ।
ਠੀਕ ਆ, ਠੀਕ ਆ। ਕਨਫਰਮ ਆ?
ਹਾਂਜੀ, ਕਨਫਰਮ ਆ।
ਠੀਕ ਆ, ਠੀਕ ਆ। ਇਹ ਵੀ ਸਾਫ ਹੀ ਆ ਵਾਲ ਭੌਰੀਆਂ ਦਾ ਤੇ ਸਪੋਰਟਲੈਸ ਆ?
ਹਾਂ, ਇਹ ਵੀ ਸਾਫ ਹੀ ਹੈ ਬਈ। ਹਾਂ ਬਈ।
ਠੀਕ ਆ। ਇਹਦੀ ਕੀ ਡਿਮਾਂਡ ਕਰਦਾ ਭਰਾ?
ਇਹਦਾ ਬਈ ਇੱਕ ਦਸ ਮੁੱਲ ਆ।
ਇੱਕ ਦਸ ਹੈ। ਲਓ ਮਿੱਤਰੋ ਦੇਖੋ ਵੀਡੀਓ 'ਚ ਵਛੇਰਾ ਚੰਗਾ ਗਾ, ਸ਼ੌਕੀਨ ਆਗਾ। ਤੇ ਇੱਧਰ ਯੂਪੀ ਵਾਲੇ ਭਰਾ ਵੀ ਆ ਗਏ ਹੈਗੇ, ਵਛੇਰੇ ਵਛੂਰੇ ਇਹ ਵੀ ਪੁੱਛੀ ਜਾਂਦੇ ਆ ਬਾਈ ਤੋਂ। ਤੇ ਜਾਨਵਰ ਹੋਰ ਵੀ ਮੈਂ ਤੁਹਾਨੂੰ ਦਿਖਾਉਣਾਗਾ। ਇੱਧਰ ਸਾਰੀ ਮੰਡੀ 'ਚ ਖੜੇ ਹੈਗੇ ਆ। ਟਰੈਕਟਰ ਲੰਘ ਜਾਣ ਤੇ ਆਪਾਂ ਕਰਦੇ ਆ ਗੱਲਬਾਤ ਅੱਗੇ। ਆ ਜਾ ਬਾਈ ਫਿਰ ਇੱਧਰ ਗੱਲ ਕਰਕੇ ਨਾ ਇੱਕ ਮਿੰਟ, ਇਹਦੇ ਬਾਰੇ ਦੱਸ।
ਇਹ ਬਈ ਪੰਜ ਕਲਿਆਣੀ ਵਛੇਰੀ ਆ।
ਪੰਜ ਕਲਿਆਣੀ ਆ ਗਈ ਹੈ,
ਹਾਂਜੀ, ਇਹ ਸਾਢੇ ਸੱਤ ਮਹੀਨਿਆਂ ਦੀ ਬਈ।
ਸਾਢੇ ਸੱਤ ਮਹੀਨੇ ਇਹਦੀ ਉਮਰ ਆ ਹੈ।
ਹਾਂਜੀ।
ਤੇ ਕਿਹੜੇ ਘੋੜੇ ਦੀ ਇਹ ਆਪ?
ਇਹ ਬਈ ਆਪਾਂ ਤਾਂ ਲਈ ਸੀ ਉਹਨਾਂ ਨੇ ਆਪਾਂ ਨੂੰ, ਆਹ ਜਿਹੜਾ ਖੁਸ਼ੀ ਜੈਲਦਾਰ ਕੋਲੇ ਪਹਿਲਾਂ ਬਈ ਨੁਕਰਾ ਘੋੜਾ ਸੀ ਉਹ। ਇਹ ਬਈ ਜਿਹੜਾ ਖੁਸ਼ੀ ਜੈਲਦਾਰ ਕੋਈ ਪਹਿਲਾਂ ਨੁਕਰਾ ਘੋੜਾ ਹੁੰਦਾ ਸੀ, ਉਹ ਘੋੜੇ ਦੀ ਬੱਚੀ ਆ ਬਈ।
ਅੱਛਾ ਅੱਛਾ, ਉਹਦੀ ਬੱਚੀ ਆ ਗਈ।
ਹਾਂਜੀ ਹਾਂਜੀ।
ਠੀਕ ਆ।
ਇਹਦੀ ਮਾਂ ਦੀ, ਹਾਂਜੀ ਬਈ, ਇਹਦੀ ਮਾਂ ਦੀ ਹਾਈਟ ਇਕਾਹਠ ਇੰਚ ਸੀਗੀ, ਆਪ ਇਹ ਸਾਢੇ ਸੱਤ ਮਹੀਨੇ ਦੀ ਹੋਈ ਆ।
ਹਾਈਟ ਤਾਂ ਬਾਈ ਇਹ ਚੰਗੀ ਕਰ ਜੂ ਹਨਾ? ਠੀਕ ਆ, ਠੀਕ।
ਹਾਂਜੀ।
ਤੇ ਦੋਸਤੋ ਇੱਧਰ ਦੀ ਮੈਂ ਨਾ ਇਹਦੇ ਤੇ ਵਛੇਰੀ ਤੇ ਕੈਮਰਾ ਮਾਰ ਦਾਂਗਾ, ਦੇਖੋ ਤੁਸੀਂ ਇਹਦਾ ਪਿੱਠ ਪੂੜਾ।
ਬਾਕੀ ਵਛੇਰੀ ਬਹੁਤ ਸ਼ੌਕੀਨ ਆ, ਚੰਗੀ ਵਛੇਰੀ ਆ, ਵਧੀਆ ਘੋੜੀ ਬਣੂ ਬਾਈ ਹਨਾ ਆਉਣ ਵਾਲੇ ਦਿਨਾਂ 'ਚ।
ਹਾਂਜੀ ਹਾਂਜੀ ਬਈ। ਹਾਂਜੀ ਹਾਂਜੀ।
ਤੇ ਸਾਊ ਸੀਲ ਆ ਭਰਾ ਊਂ ਇਹ?
ਹਾਂਜੀ ਬਈ, ਸਾਊ ਸੀਲ ਆਪਣੇ ਘਰੇ ਖੁੱਲੀ ਸੀ, ਆਪਾਂ ਬੰਨ ਕੇ ਲਿਆਂਦੀ ਆ।
ਠੀਕ ਆ ਠੀਕ ਆ। ਤੇ ਇਹ ਕਿੰਨੇ ਦੀ ਛੱਡ ਦੇਗਾ?
ਇਹਦਾ ਬਈ ਮੁੱਲ ਸਵਾ ਲੱਖ ਆ, ਬਾਕੀ ਕਰ ਲਾਂਗੇ।
ਠੀਕ ਆ ਠੀਕ ਆ। ਲਓ ਮਿੱਤਰੋ, ਬਾਡੀ ਬਣਤਰ ਦੀ ਦੇਖੋ ਵਛੇਰੀ ਤੱਕੋ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਆ ਗਈ। ਤੇ ਇਹ ਤੋਂ ਇਲਾਵਾ ਬਾਈ ਆਹਾ
ਇਹ ਬਈ ਨੁਕਰੀ ਵਛੇਰੀ ਆ, ਇਹ ਹੋ ਗਈ ਨੌ ਕੁ ਮਹੀਨਿਆਂ ਦੀ।
ਇਹ ਨੌ ਮਹੀਨਿਆਂ ਦੀ ਆ,
ਹਾਂਜੀ, ਜਿਹੜਾ ਬਰਗਾੜੀ ਅਨਮੋਲ ਰਤਨ ਘੋੜਾ ਉਹਦੀ ਹੈ ਜੀ।
ਅਨਮੋਲ ਰਤਨ ਦੀ ਆ।
ਹਾਂਜੀ, ਇਹਦੀ ਮਾਂ ਦੀ ਹਾਈਟ ਹੈਗੀ ਹੈ ਤਰੇਹਠ ਇੰਚ ਬਈ।
ਠੀਕ ਠੀਕ ਆ। ਲੈਂਥ ਲੂੰਥ ਵੀ ਚੰਗੀ ਆ ਬਾਈ ਵਛੇਰੀ ਦੀ ਹਨਾ, ਤੇ ਹਾਈਟ ਤਾਂ ਕੱਢ ਹੀ ਜਾਣੀ ਆ ਵਛੇਰੀ ਨੇ, ਬਹੁਤ ਕੱਢ ਜੂ।
ਹਾਂਜੀ ਹਾਂਜੀ। ਹਾਈਟ ਤਾਂ ਬਹੁਤ ਕੱਢੂਗੀ।
ਬਾਕੀ ਗਰਦਨ ਦੇਖੋ ਦੋਸਤੋ, ਮੂੰਹ ਦੀ ਲੰਬਾਈ ਦੇਖੋ, ਚੰਗੀ ਲੰਬਾਈ ਆ, ਲੈਂਥ ਆ ਗਈ। ਇਹ ਕਿੰਨੇ ਦੀ ਛੱਡ ਦੇਗਾ ਭਰਾ ਫਿਰ?
ਇਹਦਾ ਬਈ ਮੁੱਲ ਤਿੰਨ ਲੱਖ ਆ।
ਇਹਦਾ ਤਿੰਨ ਲੱਖ। ਇਹ ਤੋਂ ਇਲਾਵਾ ਇੱਧਰ ਆਪਣੇ ਕੋਲੇ ਹੋਰ ਵੀ ਆ ਜਾਨ?
ਇੱਧਰ ਬਈ ਆ ਆਪਣੇ ਕੋਲ ਨੁਕਰਾ ਵਛੇਰਾ ਗਾ ਬੈਬਲ ਵਾਲੇ ਹੰਸ ਘੋੜੇ ਦਾ।
ਠੀਕ ਆ, ਆ ਜਾਓ ਦੋਸਤੋ, ਇਹ ਵੀ ਦਿਖਾਉਣੇ ਆ ਤੁਹਾਨੂੰ। ਬਈ ਅੱਗੇ ਆ ਜਾ, ਵਛੇਰੇ ਕੰਨੀ ਜਾ ਵੜਾ। ਇਹ ਬਾਈਬਲ ਵਾਲੇ ਹੰਸ ਦਾ ਗਾ।
ਹਾਂਜੀ ਬਈ, ਸਮੁੰਦਰ ਦਾ ਪੋਤਾ।
ਠੀਕ ਆ ਠੀਕ। ਤੇ ਥੋੜਾ ਬਹੁਤਾ ਸਪੋਰਟ ਹੈਗਾ ਹਨਾ।
ਹਾਂਜੀ ਬਈ, ਸਪੋਰਟ ਤਾਂ ਹੈਗੇ ਆ।
ਠੀਕ ਆ ਠੀਕ ਆ। ਬਾਕੀ ਬਲੱਡ ਲਾਈਨ ਚੰਗੀ ਆ ਗਈ। ਤੇ ਮਾਂ ਵਾਲੇ ਪਾਸਿਓਂ ਵੀ ਕੋਈ ਪਤਾ ਇਹਦਾ?
ਮਾਂ ਵਾਲੇ ਪਾਸੇ ਬਈ ਨੁਕਰੀ ਮਾਂ ਇਹਦੀ ਸੂਰੇ ਵਾਲੀ ਲੈਣ ਦੀ ਆਪਣੇ ਘਰ ਦੀ ਆ।
ਅੱਛਾ, ਉਹ ਆਪ ਕਿਹੜੇ ਘੋੜੇ ਦੀ ਹੈ?
ਉਹ ਸੂਰੇ ਵਾਲਾ ਘੋੜਾ ਸੀ ਬਿੱਲਾ, ਉਹਦੀ ਆ।
ਅੱਛਾ ਅੱਛਾ, ਠੀਕ ਹੈ। ਸੂਰੇ ਵਾਲੀ ਬਲੱਡ ਲਾਈਨ ਚੋਂ ਆ ਗਈ ਮਾਂ ਇਹਦੀ। ਵਛੇਰੇ ਦੀ ਬਣਤਰ ਬਾਡੀ ਦੇਖੋ ਦੋਸਤੋ। ਬਾਕੀ ਬਾਈ ਸਾਊ ਲੱਗਦਾ ਨਾ, ਤੇ ਕੰਨਾਂ ਕੁੰਨਾਂ ਦਾ ਪੂਰਾ ਸ਼ੌਕੀਨ ਆ, ਜੜਮਾ ਕੰਨ ਆ ਹਨਾ।
ਹਾਂਜੀ, ਸਾਊ ਬਹੁਤ ਹੈ।
ਆਏ ਨੂੰ ਕਰੀ ਮੂੰਹ ਮਾੜਾ ਜਿਹਾ ਇਹਦਾ, ਜੜਮਾ ਕੰਨ ਆ। ਲਓ ਦੋਸਤੋ ਦੇਖੋ ਵਛੇਰਾ। ਜੇ ਕਿਸੇ ਭਰਾ ਨੇ ਵਛੇਰਾ ਖਰੀਦਣਾ ਹੋਵੇ ਤਾਂ ਵੀ ਕਰ ਲਿਓ ਸੰਪਰਕ। ਤੇ ਦੂਸਰੇ ਤੁਹਾਨੂੰ ਜਾਨਵਰ ਦਿਖਾਤੇ, ਉਹਨਾਂ ਚੋਂ ਜੇ ਕੋਈ ਜਾਨਵਰ ਪਸੰਦ ਆਉਂਦਾ ਤਾਂ ਤਾਂ ਵੀ ਬਾਈ ਨਾਲ ਕਰ ਲਿਓ ਸੰਪਰਕ, ਮਾਰ ਲਿਓ ਘੰਟੀ। ਤੇ ਬਾਈ ਇਹਦੀ ਕੀ ਡਿਮਾਂਡ ਰੱਖੀ ਆ ਫਿਰ?
ਇਹਦਾ ਬਈ ਢਾਈ ਲੱਖ ਆ ਮੁੱਲ।
ਢਾਈ ਲੱਖ। ਬਾਕੀ ਮੌਕੇ ਤੇ ਤਾਂ ਮਾਨ ਤਾਨ ਹੋ ਜੂ। ਠੀਕ ਆ। ਤੇ ਇੱਕ ਵਾਰੀ ਆਪਣਾ ਫੋਨ ਨੰਬਰ ਜ਼ਰੂਰ ਬੋਲ ਦੇ ਦੋਸਤ।
ਆਪਾਂ ਚੁਰਾਨਵੇਂ ਛੇ ਤੇਤੀ ਉਣੰਜਾ ਉਣੰਜਾ ਛੇ, ਚੁਰਾਨਵੇਂ ਛੇ ਤੇਤੀ ਉਣੰਜਾ ਉਣੰਜਾ ਛੇ।
ਠੀਕ ਆ, ਧੰਨਵਾਦ ਜੀ। ਇਸ ਵੀਡੀਓ ਨੂੰ ਲਾਈਕ ਅਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਓ ਤੇ ਮਾਘੀ ਮੇਲੇ 'ਚ ਜ਼ਰੂਰ ਮਾਰੋ ਗੇੜਾ, ਤਾਂ ਜੋ ਤੁਹਾਨੂੰ ਪਤਾ ਲੱਗੂ ਕਿੰਨੇ ਕੁ ਜਾਨਵਰ ਆਏ ਆ। ਇਹ ਤਾਂ ਬਾਰਾਂ ਤਰੀਕ ਦਾ ਮਾਹੌਲ ਆ ਦੋਸਤੋ, ਕਿਉਂਕਿ ਮੀਂਹ ਕਾਰਨ ਥੋੜ੍ਹੀ ਜਿਹੀ ਦਿੱਕਤ ਬਣ ਗਈ, ਜਾਨਵਰ ਤੁਰੇ ਬਹੁਤ ਆਉਂਦੇ ਆ। ਤੇ ਕਰ ਲਓ ਸੰਪਰਕ ਆ ਜਾਨਵਰਾਂ ਤੇ। ਮੈਂ ਫੇਰ ਇੱਕ ਵਾਰੀ ਕੈਮਰਾ ਮਾਰਤਾ। ਧੰਨਵਾਦ ਜੀ।